ਤਾਂ ਅੱਜ ਪੰਜਾਬ ਭਰ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਰੋਜ਼ਾਨਾ ਲੋਕਾਂ ਦੇ ਦਰਵਾਜ਼ੇ ਉੱਤੇ ਦਸਤਕ ਦੇਣ ਵਾਲੀ ਅਖਬਾਰ ਕਈ ਇਲਾਕਿਆਂ ਦੇ ਵਿੱਚ ਨਹੀਂ ਪਹੁੰਚੀ ਹੈ। ਇਸ ਸੰਬੰਧੀ ਜਦੋਂ ਰੋਜ਼ਾਨਾ ਅਖਬਾਰ ਲੈਣ ਵਾਲੇ ਲੋਕ ਹਾਰਕਾਂ ਦੇ ਨਾਲ ਰਾਬਤਾ ਕੀਤਾ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਅੱਜ ਅਖਬਾਰ ਵਾਲੀ ਗੱਡੀ ਹੀ ਨਹੀਂ ਆਈ ਹੈ, ਜਿਸ ਤੋਂ ਬਾਅਦ ਲੋਕਾਂ ਦੇ ਘਰਾਂ ਤੱਕ ਅਖਬਾਰ ਦੇ ਕੇ ਆਉਣ ਵਾਲੇ ਹਾਰਕਾਂ ਦੇ ਵੱਲੋਂ ਗੱਡੀਆਂ ਦੇ ਡਰਾਈਵਰਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਨੰਬਰ ਵੀ ਬੰਦ ਆਏ ਨੇ। ਸੋ ਬਿਆਸ ਦੇ ਵਿੱਚ ਅਖਬਾਰ ਵਿਕਰੇਤਾ ਸੁਰਜੀਤ ਸਿੰਘ ਨੇ ਦੱਸਿਆ ਕਿ ਅੱਜ ਸਵੇਰ ਤੋਂ ਹੀ ਬਿਆਸ ਦੇ ਵਿੱਚ ਅਖਬਾਰ ਦੀ ਉਡੀਕ ਕੀਤੀ ਜਾ ਰਹੀ ਹੈ, ਲੇਕਿਨ ਇੱਕ ਪੰਜਾਬੀ ਅਤੇ ਹਿੰਦੀ ਦੇ ਅਖਬਾਰ ਦੇ ਬੰਡਲ ਤੋਂ ਇਲਾਵਾ ਬਾਕੀ ਹੋਰਨਾਂ ਕਿਸੇ ਵੀ ਅਖਬਾਰ ਦਾ ਬੰਡਲ ਬਿਆਸ ਦੇ ਵਿੱਚ ਨਹੀਂ ਪਹੁੰਚਿਆ। ਸੁਰਜੀਤ ਸਿੰਘ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਅਖਬਾਰ ਦੇ ਵਿਕਰੇਤਾ ਵਜੋਂ ਕੰਮ ਕਰ ਰਹੇ ਨੇ, ਲੇਕਿਨ ਅੱਜ ਤੱਕ ਕੋਈ ਅਜਿਹਾ ਦਿਨ ਨਹੀਂ ਹੈ ਜਿਸ ਦੇ ਵਿੱਚ ਦਫ਼ਤਰ ਦੇ ਵੱਲੋਂ ਅਖਬਾਰਾਂ ਨਾ ਭੇਜੀਆਂ ਗਈਆਂ ਹੋਣ ਤੇ ਉਹਨਾਂ ਨੂੰ ਲੋਕਾਂ ਤੱਕ ਅਖਬਾਰ ਪਹੁੰਚਾਉਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਸਾਹਮਣੇ ਆਈ ਹੈ। ਉਹਨਾਂ ਕਿਹਾ ਕਿ ਫਿਲਹਾਲ ਅਖਬਾਰਾਂ ਦੀਆਂ ਗੱਡੀਆਂ ਕਿਉਂ ਨਹੀਂ ਆਈਆਂ ਨੇ ਜਾਂ ਫਿਰ ਉਹਨਾਂ ਤੱਕ ਅਖਬਾਰ ਕਿਉਂ ਨਹੀਂ ਪਹੁੰਚੀ, ਇਸ ਦੇ ਕਾਰਨਾਂ ਦਾ ਪਤਾ ਨਹੀਂ ਚੱਲਿਆ, ਲੇਕਿਨ ਲੋਕ ਵਾਰ-ਵਾਰ ਉਹਨਾਂ ਨੂੰ ਫੋਨ ਕਰਕੇ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਦਾ ਅਖਬਾਰ ਅੱਜ ਹੈ ਕਿੱਥੇ ਹੈ।
ਸਰਜੀਤ ਭਾਜੀ।
ਕੀ ਕੰਮ ਕਰਦੇ ਹੋ, ਕਿਹੜੀ ਜਗ੍ਹਾ ਤੇ?
ਮੈਂ ਅਖਬਾਰ ਦਾ ਕਰਦਾ ਕੰਮ।
ਕਿੰਨੇ ਸਾਲ ਹੋ ਗਏ?
ਮੈਨੂੰ 12 13 ਸਾਲ ਹੋ ਗਏ ਭਾਜੀ।
ਕਿਹੜੀ ਜਗ੍ਹਾ ਅਖਬਾਰ ਦਾ ਕੰਮ ਕਰਦੇ ਹੋ?
ਜੀਤ, ਜਗਬਾਣੀ ਸਾਰੀਆਂ ਦਾ ਕਰਦੇ ਜੀ।
ਕਿਹੜੀ ਜਗ੍ਹਾ ਕਰਦੇ ਹੋ, ਸ਼ਹਿਰ?
ਬਿਆਸ ਦੇ ਵਿੱਚ ਕਰਦੇ ਜੀ।
ਠੀਕ ਹੈ, ਔਰ ਕੀ ਅੱਜ ਘਟਨਾਕ੍ਰਮ ਕੀ ਹੋਇਆ ਹੈਗਾ, ਅਖਬਾਰ ਕਿਉਂ ਨਹੀਂ ਪਹੁੰਚਿਆ ਲੋਕਾਂ ਤੱਕ?
ਪਤਾ ਨਹੀਂ, ਪਿੱਛੋਂ ਗੱਡੀਆਂ ਨਹੀਂ ਭਾਜੀ ਆਈਆਂ। ਕਾਰਨ ਇਹ ਆ ਤੇ ਚੈਕਿੰਗ ਦੇ ਵਿੱਚ ਹੀ ਉਹਨਾਂ ਨੇ ਦੱਸਿਆ ਜ਼ਿਆਦਾ।
ਚੈਕਿੰਗ ਦੇ
ਚੈਕਿੰਗ ਦੇ ਵਿੱਚ ਹੀ ਦੱਸਿਆ।
ਕਿਹਨਾਂ ਨੇ ਕਿਹਾ?
ਦੂਜਾ ਹੁਕਰਾਂ ਨੇ ਵੀ ਕਿਹਾ ਤੇ ਡਰਾਈਵਰਾਂ ਨੇ ਵੀ ਕਿਹਾ।
ਰੂਟੀਨ 'ਚ ਕਿੰਨੇ ਵਜੇ ਆਏਗੀ ਗੱਡੀ ਇੱਥੇ?
ਉਹਦਾ 4, 3:45 ਵਜੇ ਦੇ ਵਿੱਚ ਵਿੱਚ ਆ ਜਾਂਦੀ ਹੈ।
ਠੀਕ ਹੈ, ਤੇ ਅੱਜ ਕਿਹੜੇ ਕਿਹੜੇ ਜਿਹੜੇ ਆਪਾਂ ਕਹਿ ਦਈਏ ਕਿ ਇੱਥੇ ਗੱਡੀ ਜਿਹੜੀ ਆ ਕੋਈ ਕਿੰਨੀਆਂ ਕੁ ਪਹੁੰਚੀਆਂ ਜਾਂ ਕਿੰਨੀਆਂ ਨਹੀਂ ਪਹੁੰਚੀਆਂ?
ਕੱਲੀ ਜੀਤ ਹੀ ਪਹੁੰਚੀ ਹੈ ਜਾਂ ਭਾਸਕਰ ਪਹੁੰਚੀ ਆ, ਬਾਕੀ ਜਿਹੜੀਆਂ ਵਾ ਬਲੌਕ ਹੋ ਗਈਆਂ ਜੀ। ਬਾਕੀ ਕਸਟਮਰਾਂ ਦੇ ਬਹੁਤ ਫੋਨ ਆਏ ਤੇ ਮਤਲਬ ਬਹੁਤ ਦਿੱਕਤਾਂ ਰਹੀਆਂ ਜੀ।
ਤੇ ਜਿਹੜੇ ਲੋਕ ਰੂਟੀਨ ਅਖਬਾਰ ਲੈਂਦੇ, ਉਹਨਾਂ ਦਾ ਕੋਈ ਪੁੱਛਿਆ ਤੁਹਾਨੂੰ ਕੋਈ ਕੀ ਗੱਲ ਹੋਈ?
ਬਹੁਤ ਜੀ, ਬਹੁਤ ਬਹੁਤ। ਹਾਰ ਕੇ ਫੋਨ ਹੀ ਬੰਦ ਕਰਨਾ ਪਿਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਅਖਬਾਰ ਵੇਚਦੇ?
ਬਸ 10 12 ਸਾਲ ਹੋ ਗਏ ਆ ਜੀ।
12 ਸਾਲ ਹੋ ਗਏ।
ਹਾਂਜੀ ਹਾਂਜੀ।
ਤੇ ਪਹਿਲਾਂ ਵੀ ਇਦਾਂ ਹੋਇਆ ਜੀ?
ਨਹੀਂ ਜੀ, ਪਹਿਲਾਂ ਇਹ ਕਦੀ ਜ਼ਿੰਦਗੀ 'ਚ ਨਹੀਂ ਹੋਇਆ ਜੀ।
ਕੋਈ ਪਤਾ ਲੱਗਾ ਚੈਕਿੰਗ ਕਾਹਦੀ ਆ, ਜਾਂ ਜਿਹੜੇ ਰੂਟੀਨ ਡਰਾਈਵਰ ਉਹਨਾਂ ਨਾਲ ਫੋਨ ਤੇ ਗੱਲ ਹੋਈ ਹੋਵੇ?
ਨਹੀਂ। ਨਹੀਂ ਜੀ, ਨਹੀਂ।
ਕਿਸੇ ਡਰਾਈਵਰ ਨੂੰ ਫੋਨ ਨਹੀਂ ਲਾਇਆ ਤੁਸੀਂ ਕਿ ਕਿਉਂ ਨਹੀਂ ਆਏ?
ਨਹੀਂ ਜੀ, ਲਾਇਆ ਜੀ, ਸੁੱਚ ਆਫ ਹੋਇਆ ਜਾਂ ਕਵਰ ਛੇਤਰ ਤੋਂ ਬਾਹਰ ਆਇਆ।
ਠੀਕ ਹੈ, ਤੁਹਾਡੇ ਜਿਹੜੇ ਏਜੰਸੀ ਮਾਲਕ ਹੈਗੇ ਉਹਨਾਂ ਨੇ ਕੀ ਕਿਹਾ, ਉਹਨਾਂ ਨਾਲ ਗੱਲ ਹੋਈ?
ਉਹਨਾਂ ਨੇ ਵੀ ਇਹੋ ਗੱਲ ਕਹੀ ਹੈ ਜੀ, ਅੱਜ ਉਹ ਘੜੀ ਕੁ ਤੱਕ ਆ ਜਾਂਦੀ ਆ, ਠਹਿਰ ਕੇ ਆ ਜਾਂਦੀ ਆ, ਪਰ ਨਹੀਂ ਆਈ ਅਖਬਾਰ ਦੀ।
ਹੁਣ ਕਿੰਨਾ ਟਾਈਮ ਹੋ ਗਿਆ ਜੀ?
ਹੁਣ ਜੀ 11 ਵੱਜ ਗਏ।
11 ਵਜੇ ਨਹੀਂ ਆਈ ਅਖਬਾਰ?
ਨਹੀਂ ਆਈ।
ਠੀਕ ਹੈ, ਤੇ ਬਾਕੀ ਫਿਰ ਲੋਕਾਂ ਨੇ ਪੁੱਛਿਆ ਹੈਗਾ, ਫਿਰ ਨਹੀਂ ਹੋਇਆ ਅਖਬਾਰ?
ਨਹੀਂ ਜੀ ਨਹੀਂ, ਉਹਨਾਂ ਨੇ ਇਹੋ ਕਹਿ ਰਹੇ ਆ ਜੀ ਨਹੀਂ ਆਈ, ਪਿੱਛੇ ਨਹੀਂ ਆਈ।
ਕਿੰਨੀ ਕੁ ਨਿਰਾਸ਼ਾ ਹੈਗੀ ਲੋਕਾਂ 'ਚ ਇਹਦੇ?
ਪੂਰੀ ਜੀ, ਪੂਰੀ।
ਹਾਂਜੀ?
ਪੂਰੀ ਹੈਗੀ ਹੈ ਜੀ।
ਕੀ ਕੀ ਕਹਿ ਰਹੇ ਲੋਕ?
ਲੋਕ ਇਹ ਕਹਿ ਰਹੇ ਅਖਬਾਰ ਨਹੀਂ ਆਈ, ਅਖਬਾਰ ਨਹੀਂ ਆਈ, ਅਖਬਾਰ ਨਹੀਂ ਆਈ।
ਫਿਲਹਾਲ ਸਾਫ਼ ਕਾਰਨ ਨਹੀਂ ਪਤਾ ਲੱਗ ਸਕਿਆ।
ਨਹੀਂ ਜੀ, ਨਹੀਂ।